ਸਾਰੇ ਖਾਲਸਾ ਜੀ।
ਵਾਹਿਗੁਰੂ।
ਸਾਰੀਆਂ ਗੁਰਸਿੱਖ ਸੰਗਤਾਂ ਗੱਜ ਵੱਜ ਕੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਰਲ ਕੇ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦਾ 349ਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ। ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਹੋਇਆਂ 350 ਸਾਲ ਹੋ ਜਾਣਗੇ। ਇੱਕ ਸਾਲ ਘੱਟ ਹੈ। ਆਓ ਗੁਰੂ ਖਾਲਸਾ ਜੀ, ਆਪਾਂ ਸਾਰੇ ਸਵੇਰ ਤੋਂ ਲੈ ਕੇ ਵਿਸ਼ਾਲ ਨਗਰ ਕੀਰਤਨ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਅੰਦਰ ਪੜਾਅ ਦਰ ਪੜਾਅ ਕਰਦੇ ਹੋਏ ਇਸ ਪੜਾਅ ਤੇ ਪਹੁੰਚੇ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ, ਉਹਨਾਂ ਵੱਲੋਂ ਢਾਡੀ ਜਥੇ ਨੂੰ ਬਹੁਤ ਸਾਰਾ ਮਾਨ ਆਇਆ, ਧੰਨਵਾਦ। ਆਓ, ਪਿਛਲੇ ਪੜਾਅ ਦੇ ਉੱਤੇ ਗੱਲ ਕਰ ਰਹੇ ਸੀ ਗੁਰੂ ਕੇ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਪ੍ਰਾਗਾ ਜੀ ਦੇ ਸੁਪੁੱਤਰ, ਜਿਨ੍ਹਾਂ ਨੂੰ ਆਰੇ ਨਾਲ ਚੀਰ ਕੇ ਦਫਾੜ ਕਰ ਦਿੱਤਾ ਗਿਆ। ਫੇਰ ਕਾਜੀ ਤੋਂ ਫਤਵਾ ਲਿਆ, ਦੂਜਾ ਫਤਵਾ ਭਾਈ ਦਿਆਲਾ ਜੀ ਨੂੰ ਲਾਇਆ ਗਿਆ। ਉਹਨੂੰ ਉਬਲਦੀ ਦੇਗ ਵਿੱਚ, ਉਬਲਦੇ ਪਾਣੀ ਦੇਗੇ ਵਿੱਚ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਫਿਰ ਭਾਈ ਸਤੀ ਦਾਸ ਜੀ, ਉਹਨਾਂ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ। ਹੁਣ ਵਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਆਈ। ਚੌਂਕੜਾ ਮਾਰਿਆ ਮੇਰੇ ਸਤਿਗੁਰੂ ਪਾਤਸ਼ਾਹ, ਪਿੰਜਰੇ ਚੋਂ ਬਾਹਰ ਕੱਢਿਆ ਸਤਿਗੁਰੂ ਪਾਤਸ਼ਾਹ ਨੂੰ ਵਿਰਾਜਮਾਨ ਨੇ। ਜਲਾਲੁਦੀਨ ਜਲਾਦ ਨੇ ਮਿਆਨ ਦੇ ਵਿੱਚੋਂ ਤਿੱਖੀ ਤਲਵਾਰ ਕੱਢੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਹਮਣੇ ਕਦੇ ਧਾਰ ਦੀ ਤੇਗ ਧਾਰ ਦੇਖਦਾ ਹੈ ਤਲਵਾਰ ਦੀ, ਕਦੇ ਉਲਟੀ ਕਰਦਾ ਹੈ, ਕਦੇ ਪੁਲਟੀ ਕਰਦਾ ਹੈ, ਕਦੇ ਸਰਕਾਰ ਸ਼ਾਂਤੀ ਦੇ ਪੁੰਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੀਤੇ। ਸਤਿਗੁਰੂ ਕਹਿੰਦੇ, ਜਲਾਲੁਦੀਨ, ਸਾਨੂੰ ਤਲਵਾਰ ਦਿਖਾ ਕੇ ਨਿਵਾਉਣਾ ਚਾਹੁੰਦਾ ਏਂ? ਓ ਭਲਿਆ, ਸਾਨੂੰ ਤੇਗ ਹਾਂ, ਕੱਢ ਤੇਗ ਤੂੰ ਵੀ, ਓਏ ਪਰਖ ਲੈ ਭਾਵੇਂ 100 ਤੇਗਾਂ। ਓ ਭਲਿਆ, ਮੈਂ ਤਾਂ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ, ਜਦੋਂ ਵੇਖੀਆਂ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਜਿਹੜੀ ਉਸ ਦੀ ਤੇਗ ਵਿੱਚੋਂ ਤੇਗ ਨਿਕਲੂ, ਲਊਗੀ ਲੱਖਾਂ ਤੇਰੀਆਂ ਖੋਹ ਤੇਗਾਂ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਆਉਣ ਵਾਲਾ ਭਵਿੱਖ ਦੇਖੀਂ। ਤੇ ਸੱਚ ਜਾਣਿਓ, ਜਲਾਲੁਦੀਨ ਜਲਾਦ ਨੇ ਤੇਗ ਦਾ ਵਾਰ ਕੀਤਾ। ਮੇਰੇ ਗੁਰਦੇਵ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਧੜ ਦੇ ਨਾਲੋਂ ਵੱਖ ਹੋ ਗਿਆ। ਧਰਤੀ ਕੰਬੀ, ਅੰਬਰ ਰੋਇਆ, ਕਾਲੀ ਵਾਲੀ ਹਨੇਰੀ ਆਈ। ਮੇਰੇ ਸਤਿਗੁਰੂ ਕੁਰਬਾਨੀ ਦੇ ਗਏ। ਆਓ, ਉਹ ਲਾਈਨਾਂ ਢਾਡੀ ਜੀ ਸਾਹਿਬ ਜੀ ਸੇਵਾ ਅੰਦਰ ਇਸ ਤਰ੍ਹਾਂ ਕਹਿ ਰਹੇ ਹਨ।
ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਕਾਜੀ ਦਾ ਜਲਾਦ ਨੇ ਇਸ਼ਾਰਾ ਪਾਏ ਕੇ, ਕਾਜੀ ਦਾ ਜਲਾਦ ਨੇ ਇਸ਼ਾਰਾ ਪਾਏ ਕੇ, ਕੀਤਾ ਵਾਰ ਤੇਗ ਦਾ ਤਰਾਣ ਲਾਏ ਕੇ, ਕੀਤਾ ਵਾਰ ਤੇਗ ਦਾ ਤਰਾਣ।
ਸਾਕਾ ਸੁਣ ਜ਼ਮੀਂ ਅਸਮਾਂ ਥਰ੍ਹਾ ਗਏ, ਸਾਕਾ ਸੁਣ ਜ਼ਮੀਂ ਅਸਮਾਂ ਥਰ੍ਹਾ ਗਏ। ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਉਹ ਮਾਨੋ ਆਪ ਕਦਰ ਕਰੋਧ ਹੋ ਗਿਆ, ਆਂਧੀ ਆਈ ਸੂਰਜ ਅਲੋਪ ਹੋ ਗਿਆ। ਮਾਨੋ ਆਪ ਕਦਰ ਕਰੋਧ ਹੋ ਗਿਆ, ਆਂਧੀ ਆਈ ਸੂਰਜ ਅਲੋਪ ਹੋ ਗਿਆ, ਆਂਧੀ ਆਈ ਸੂਰਜ ਅਲੋਪ ਹੋ ਗਿਆ।
ਅਰਸ਼ਾਂ ਚੋਂ ਸ਼ਾਂਤਮਈ ਬੱਦਲ ਛਾ ਗਏ, ਅਰਸ਼ਾਂ ਚੋਂ ਸ਼ਾਂਤਮਈ ਬੱਦਲ ਛਾ ਗਏ, ਅਰਸ਼ਾਂ ਚੋਂ ਸ਼ਾਂਤਮਈ ਬੱਦਲ ਛਾ ਗਏ। ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਉਹ ਬਾਦਸ਼ਾਹ ਦੇ ਵੱਲੋਂ ਇਹ ਵੰਗਾਰ ਪਾਈ ਏ, ਬਾਦਸ਼ਾਹ ਦੇ ਵੱਲੋਂ ਇਹ ਵੰਗਾਰ ਪਾਈ ਏ, ਚੁੱਕੇ ਸੀਸ ਗੁਰਾਂ ਦਾ ਜੋ ਸਿੱਖ ਕਹਾਈਏ, ਚੁੱਕੇ ਸੀਸ ਗੁਰਾਂ ਦਾ ਜੋ ਸਿੱਖ ਕਹਾਈਏ।
ਝੱਟ ਪਰਵਾਨੇ ਸ਼ਮਾ ਉੱਤੇ ਛਾ ਗਏ, ਝੱਟ ਪਰਵਾਨੇ ਸ਼ਮਾ ਉੱਤੇ ਛਾ ਗਏ। ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਉਹ ਦੱਸ ਗਏ ਨੇ ਸਾਨੂੰ ਅਣਖਾਂ ਦਾ ਜੀਵਣਾ, ਨੂਰ ਜੀ ਕਦੇ ਨਾ ਇਹ ਗੁਲਾਮੀ ਥੀਵਣਾ। ਉਹ ਦੱਸ ਗਏ ਨੇ ਸਾਨੂੰ ਅਣਖਾਂ ਦਾ ਜੀਵਣਾ, ਨੂਰ ਜੀ ਕਦੇ ਨਾ ਇਹ ਗੁਲਾਮੀ ਥੀਵਣਾ, ਨੂਰ ਜੀ ਕਦੇ ਨਾ ਇਹ ਗੁਲਾਮੀ ਥੀਵਣਾ।
ਕੌਮ ਨੂੰ ਸ਼ਹੀਦੀ ਸਬਕ ਸਿਖਾ ਗਏ, ਕੌਮ ਨੂੰ ਸ਼ਹੀਦੀ ਸਬਕ ਸਿਖਾ ਗਏ। ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ, ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ।
ਪੁੰਜ ਕੁਰਬਾਨੀ ਦੇ ਸ਼ਹੀਦੀ ਪਾ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਦਸਵੇਂ ਗ੍ਰੰਥ ਦੀ ਬਾਣੀ ਅੰਦਰ ਬਚਨ ਕਰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ ਹੈ, ਹੈ, ਹੈ ਸਭ ਜਗ ਭਇਓ ਜੈ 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 ਸੁਰਲੋਕ। ਨਿਸ਼ਾਨਸੀ ਸਿੰਘ ਤੇ ਪੰਜ ਪਿਆਰੇ ਸਿੰਘਾਂ ਸਿੱਖ ਸੰਗਤਾਂ ਵੱਲੋਂ ਸਾਰਿਆਂ ਦਾ ਧੰਨਵਾਦ। ਮੱਘਰ ਸੁਦੀ ਪੰਚਮੀ ਨਵੰਬਰ ਸੰਨ 1675 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦੀ ਜਾਮ ਪੀ ਗਏ। ਇਸ ਕਰਕੇ ਆਓ, ਇਹਨਾਂ ਲਾਈਨਾਂ ਦੇ ਨਾਲ ਸਾਰੀਆਂ ਸੰਗਤਾਂ ਦਾ, ਸਾਰੇ ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ। ਅਗਲਾ ਵੇਰਵਾ ਆਪਾਂ ਗਿਆਨੀ ਗੁਰਸੇਵਕ ਸਿੰਘ ਜੀ ਉਹਨਾਂ ਤੋਂ ਸਰਵਣ ਕਰੀਏ। ਸਾਰੇ ਪਿਆਰ ਨਾਲ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਭਾਈ ਸਾਹਿਬ ਭਾਈ ਤਰਸੇਮ ਸਿੰਘ ਦੁਗਾਲ ਦੇ ਢਾਡੀ ਜਥੇ ਦਾ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦੇ ਇਤਿਹਾਸ ਦੇ ਵਿੱਚੋਂ ਸਿੱਖ ਸੰਗਤਾਂ ਨੂੰ ਪ੍ਰਸੰਗ ਸਾਂਝੇ ਕਰਵਾਏ ਨੇ, ਸਰਵਣ ਕਰਵਾਏ, ਤਹਿ ਦਿਲੋਂ ਧੰਨਵਾਦ। ਆਓ ਹੁਣ ਬੱਚਿਆਂ ਪਾਸੋਂ ਇੱਕ ਕਵਿਤਾ ਸਰਵਣ ਕਰਕੇ ਉਪਰੰਤ ਆਪਾਂ ਅਗਲੇ ਪੜਾਵਾਂ ਵੱਲ ਨੂੰ ਚਾਲੇ ਪਾਵਾਂਗੇ। ਗੁਰੂ ਕਾ ਲੰਗਰ, ਚਾਹ ਦਾ ਲੰਗਰ ਅਤੁੱਟ ਵਰਤ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਭਾਈ ਲੰਗਰ ਪਾਣੀ ਛਕਣਾ ਹੋਵੇ, ਉਹਨਾਂ ਨੂੰ ਬੇਨਤੀ ਹੈ ਅੰਦਰ ਜਾ ਕੇ ਦਰਬਾਰ ਸਾਹਿਬ ਦੇ ਵਿੱਚ, ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਪਾਣੀ ਛਕ ਸਕਦੇ ਹਨ। ਆਓ ਸਰਵਣ ਕਰੀਏ ਬੱਚਿਆਂ ਪਾਸੋਂ ਗੁਰੂ ਕਾ ਜਸ।
ਸੋ ਪਰਮ ਸਨਮਾਨਯੋਗ ਨਗਰ ਨਿਵਾਸੀ ਸਾਧ ਸੰਗਤ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਛਤਰ ਛਾਇਆ ਹੇਠ, ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਨਿਸ਼ਾਨਸੀ ਸਿੰਘਾਂ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ, ਜੋ ਕਿ ਗੁਰਦੁਆਰਾ ਦੇਸੀਆਣਾ ਸਾਹਿਬ ਪਾਤਸ਼ਾਹ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੇ ਸਾਕਾ ਦੇ ਮਹਾਵਾਕਾਂ ਅਨੁਸਾਰ, ਜੋ ਕਿ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ, ਜੋ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਦੇਸੀਆਣਾ ਸਾਹਿਬ, ਉੱਥੇ ਦੇ ਬੱਚੇ, ਜੋ ਭਾਈ ਉੱਥੇ ਦੀ ਫੁਲਵਾੜੀ ਹੈ, ਉਹਨਾਂ ਦੇ ਦੁਆਰਾ ਇੱਕ ਨਿੱਕੀ ਜਿਹੀ ਕਵਿਤਾ ਕਿ ਕਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਨੇ ਭਾਈ ਹਿੰਦੂ ਧਰਮ ਦੇ ਲਈ ਆਪਣਾ ਬਲੀਦਾਨ ਦਿੱਤਾ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਸੀਸ ਲਗਾ ਕੇ ਧਰਮ ਬਚਾਇਆ ਹਿੰਦੁਸਤਾਨ ਦਾ। ਸੋ ਪ੍ਰੇਮ ਦੇ ਨਾਲ ਸਰਵਣ ਕਰੀਏ ਬੱਚਿਆਂ ਦੇ ਕੋਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਿ ਅਕਾਲੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਨੇ, ਹਿੰਦ ਦਾ ਪਰਦਾ ਕੱਜਿਆ ਮਾਲਕ ਹਿੰਦ ਦੀ ਚਾਦਰ ਨੇ। ਔਰੰਗੇ ਦਾ ਢਹਿ ਗਿਆ ਉਸਰਿਆ ਬੁਰਜ ਗੁਮਾਨ ਦਾ, ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਤਿਲਕ ਜੰਝੂ ਦੀ ਖਾਤਰ ਸਤਿਗੁਰ ਆਪਾ ਵਾਰ ਗਏ। ਦੀਨ ਦੁਨੀ ਦੇ ਦਾਤੇ ਐਸਾ ਕਰ ਉਪਕਾਰ ਗਏ। ਹਿੰਦ ਬਚਾਉਣੇ ਖਾਤਰ ਦੇਣਾ ਸੀ ਬਲੀਦਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਕਲਮੇ ਪਾਕ ਪੜ੍ਹਾਉਂਦਾ, ਪਾਪੀ ਦੀਨ ਮਨਾਉਂਦਾ ਸੀ। ਜੋ ਨਾ ਮੰਨਦਾ ਦੀਨ ਜਾਨ ਤੋਂ ਤੁਰਤ ਮਰਾਉਂਦਾ ਸੀ। ਸਖਤ ਇਰਾਦਾ ਵਾਦਾ ਕੀਤਾ ਬੇਈਮਾਨ ਦਾ।
ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਜ਼ਾਲਮ ਜ਼ੁਲਮ ਕਮਾਉਂਦਾ ਹਿੰਦੂ ਅਤੀ ਤਪਾਏ ਸੀ। ਗੰਗਾ ਨਹਾਉਣ ਸਤੋਤਰ ਪੜ੍ਹਨੇ ਬੰਦ ਕਰਾਏ ਸੀ। ਨਾਮ ਮਿਟਾਉਣਾ ਚਾਹੁੰਦਾ ਜਗ ਤੋਂ ਵੇਦ ਪੁਰਾਣ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ।
ਕੀ ਕੀ ਰਹਿ ਗਈ? ਗਊ ਬ੍ਰਹਮ ਗੀਤਾ ਇਹ ਵਿੱਚ ਗਾਤੇ ਦੇ ਪੈ ਗਈ। ਬਾਲੇ ਹਿੰਦੂ ਡਰਦੇ ਕਮਲਾ ਪੜ੍ਹਨ ਕੁਰਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਧੱਕੇ ਦੇ ਨਾਲ ਫੜ ਕੇ ਬੇਗਮ ਜਦੋਂ ਬਣਾਉਂਦੇ ਸੀ, ਪੇਸ਼ ਕੋਈ ਨਾ ਜਾਂਦੀ ਹਿੰਦੂ ਰੋ ਕੁਰਲਾਉਂਦੇ ਸੀ। ਘਰ ਹਿੰਦੂ ਦਾ ਬਣ ਜੇ ਡੇਰਾ ਜਿਵੇਂ ਸ਼ਮਸ਼ਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਹਿੰਦ ਉਜੜਦਾ ਬਾਗ ਸੰਭਾਲਿਆ ਆ ਕੇ ਮਾਲੀ ਨੇ। ਹੜ੍ਹ ਜ਼ੁਲਮਾਂ ਦੇ ਰੋਕੇ ਦੀਨ ਦੁਨੀ ਦੇ ਬਾਲੀ ਨੇ। ਕੌਣ ਮੋੜ ਦੂ ਕਰਜ਼ਾ ਐਸੇ ਗੁਰੂ ਮਹਾਨ ਦਾ।
ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਪਕੜ ਤਾਦਰੇ ਚਰਨ ਸ਼ਰਨ ਵਿੱਚ ਵੱਜਿਆ ਆਣ ਕੇ। ਕਹਿੰਦਾ ਸ਼ਾਇਰ ਬਰਾੜ ਗੁਰੂ ਨੂੰ ਹਾਜ਼ਰ ਜਾਣ ਕੇ। ਚਰਨਦਾਸ ਨਿਕਾਲ ਆਸਰਾ ਲੈ ਭਗਵਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਸੋ ਇੱਕ ਨਿੱਕੀ ਜਿਹੀ ਕਵਿਤਾ ਦਾਸ ਦੇ ਵੱਲੋਂ, ਜੋ ਕਿ ਕਿਸ ਤਰ੍ਹਾਂ ਦੇ ਹਾਲਾਤ ਉਸ ਸਮੇਂ ਬਣ ਗਏ ਸਨ ਜਦੋਂ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਨੇ ਸ਼ਹੀਦੀ ਦੇਣੀ ਕੀਤੀ ਹੈ, ਕਿਉਂਕਿ ਉਸ ਸਮੇਂ ਦਾ ਜ਼ਾਲਮ ਸਰਕਾਰ ਔਰੰਗਜ਼ੇਬ ਪਾਤਸ਼ਾਹ, ਜਿਸ ਨੇ ਭਾਈ ਹੁਕਮ ਕਰ ਦਿੱਤਾ ਸੀ ਕਿ ਇੱਥੇ ਮੈਨੂੰ ਕੋਈ ਸਿੱਖ ਨਹੀਂ ਦਿਸਣਾ ਚਾਹੀਦਾ ਤੇ ਨਾਲ ਹੀ ਭਾਵ ਕਿ ਇੱਥੇ ਚਿੜੀ ਵੀ ਨਹੀਂ ਫਰਕਣੀ ਚਾਹੀਦੀ। ਪਰ ਉਹਨਾਂ ਦੇ ਵਿੱਚੋਂ ਇੰਨੇ ਉਸ ਸਮੇਂ ਦੇ ਹਾਲਾਤ ਵੇਖਦਿਆਂ ਹੋਇਆਂ, ਜਿਸ ਸਮੇਂ ਕੀੜੀ ਚਿੜੀ ਵੀ ਨਹੀਂ ਫਰਕਦੀ ਸੀ, ਉੱਥੇ ਭਾਈ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ, ਸੋ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਿੱਖ ਧਰਮ ਦੇ ਵਿੱਚ, ਜੋ ਕਿ ਭਾਈ ਉਹਨਾਂ ਨੇ ਆਪਣਾ ਪਿਤਾ ਜੀ ਜੋ ਸਤਾਨੰਦ ਜੀ, ਉਹਨਾਂ ਦਾ ਧੜ ਵੱਢ ਕੇ, ਸੀਸ ਵੱਢ ਕੇ ਉੱਥੇ ਸਰੀਰ ਰੱਖਿਆ ਗਿਆ ਤੇ ਗੁਰੂ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਏ। ਸੋ ਇਤਿਹਾਸ ਲੰਬਾ ਹੈ, ਉਸ ਸਮੇਂ ਕਿੱਦਾਂ ਦੇ ਹਾਲਾਤ ਬਣ ਗਏ ਸਨ, ਉਹਦੇ ਸੰਬੰਧ ਦੇ ਵਿੱਚ ਇੱਕ ਨਿੱਕੀ ਜਿਹੀ ਕਵਿਤਾ। ਉਸ ਸਮੇਂ ਦੀਆਂ ਸ਼ਹਿਰ ਦੀਆਂ ਜੋ ਦੁਕਾਨਾਂ ਸਨ ਉਹ ਬੰਦ ਹੋ ਗਈਆਂ ਤੇ ਉਸੇ ਤਰ੍ਹਾਂ ਸਾਰੀ ਕਾਇਨਾਤ ਕਿਵੇਂ ਰੋ ਰਹੀ ਹੈ, ਉਹ ਆਪਾਂ ਪ੍ਰੇਮ ਦੇ ਨਾਲ। ਦੁਕਾਨਾਂ ਨਾਲ ਹਵਾ ਚੁੱਪ ਹੋ ਗਈ, ਬੰਦ ਹੋ ਗਈਆਂ ਦੁਕਾਨਾਂ ਨਾਲ ਹਵਾ ਚੁੱਪ ਹੋ ਗਈ। ਆਵਾਜਾਈ ਦਿੱਲੀ ਸ਼ਹਿਰ ਦੇ ਵਿਚਾਲੇ ਰੁਕ ਹੋ ਗਈ, ਆਵਾਜਾਈ ਦਿੱਲੀ ਸ਼ਹਿਰ ਦੇ ਵਿਚਾਲੇ ਰੁਕ ਹੋ ਗਈ। ਐਸੀ ਹੋਣੀ ਨਾ ਕੋਈ ਅੱਖ, ਐਸੀ ਹੋਣੀ ਨਾ ਕੋਈ ਅੱਖ, ਜਿਹਨੇ ਭਰੇ ਨਹੀਂ ਟੋਏ। ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ, ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ। ਸਾਰੀ ਰੋਵੇ ਕਾਇਨਾਤ ਉਂਝ ਹੁੰਦੀ ਬੂੰਦਾ ਬਾਂਦੀ, ਸਾਰੀ ਹੀ ਬਨਸਪਤੀ ਨੀਵੀਂ ਪਾ ਕੇ ਰੋਈ ਜਾਂਦੀ, ਸਾਰੀ ਹੀ ਬਨਸਪਤੀ ਨੀਵੀਂ ਪਾ ਕੇ ਰੋਈ ਜਾਂਦੀ। ਫੁੱਲਾਂ ਤੇਲ ਦੇ ਬਹਾਨੇ, ਫੁੱਲਾਂ ਤੇਲ ਦੇ ਬਹਾਨੇ, ਹੰਝੂ ਅੱਖਾਂ ਵਿੱਚੋਂ ਚੋਏ।
ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ, ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ। ਸੱਚਾ ਮੁਸਲਮ ਹਿੰਦੂ ਡੂੰਘਾ ਦੁੱਖ ਹੈ ਵੰਡਾਵੇ, ਦਿੱਲੀ ਸ਼ਹਿਰ ਨੂੰ ਕੋਈ ਆ ਕੇ ਹੋਣੋਂ ਗਰਕ ਬਚਾਵੇ, ਦਿੱਲੀ ਸ਼ਹਿਰ ਨੂੰ ਕੋਈ ਆ ਕੇ ਹੋਣੋਂ ਗਰਕ ਬਚਾਵੇ। ਉਸ ਸੀ ਤੇ ਹਿੰਦੂ ਅਖਵਾਉਂਦਾ ਸੀ, ਸਾਰਿਆਂ ਨੇ ਭਾਈ ਡੂੰਘਾ ਦੁੱਖ। ਸੱਚਾ ਮੁਸਲਮ ਹਿੰਦੂ ਡੂੰਘਾ ਦੁੱਖ ਹੈ ਵੰਡਾਵੇ, ਦਿੱਲੀ ਸ਼ਹਿਰ ਨੂੰ ਕੋਈ ਆ ਕੇ ਹੋਣੋਂ ਗਰਕ ਬਚਾਵੇ। ਮਾਵਾਂ ਚੁੱਕ ਚੁੱਕ ਲਾਲ, ਮਾਵਾਂ ਚੁੱਕ ਚੁੱਕ ਲਾਲ, ਅੱਜ ਕੁਛ ਨੀ ਲਕੋਏ। ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ, ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ। ਬੰਦ ਹੋ ਗਈਆਂ ਦੁਕਾਨਾਂ, ਨਾਲੇ ਹਵਾ ਚੁੱਪ ਹੋ ਗਈ, ਆਵਾਜਾਈ ਦਿੱਲੀ ਸ਼ਹਿਰ ਦੇ ਵਿਚਾਲੇ ਰੁਕ ਹੋ ਗਈ। ਐਸੀ ਹੋਣੀ ਨਾ ਕੋਈ ਅੱਖ, ਐਸੀ ਹੋਣੀ ਨਾ ਕੋਈ ਅੱਖ, ਜਿਹਨੇ ਭਰੇ ਨਹੀਂ ਟੋਏ। ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ, ਚੌਂਕ ਚਾਂਦਨੀ ਚ ਗੁਰੂ ਜੀ ਸ਼ਹੀਦ ਜਦੋਂ ਹੋਏ। ਸੋ ਬਹੁਤ ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਉਸ ਤੋਂ ਉਪਰੰਤ ਇੱਥੋਂ ਦੀ ਪ੍ਰਬੰਧਕ ਕਮੇਟੀ, ਸਾਰੀ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਅਗਲਾ ਪ੍ਰੋਗਰਾਮ ਆਪਾਂ ਬਹੁਤ ਹੀ ਸਤਿਕਾਰਯੋਗ ਬਾਬਾ ਜਗਸੀਰ ਸਿੰਘ ਜੀ ਬਲਿਆਲ ਵਾਲੇ, ਉਹਨਾਂ ਦੇ ਕੋਲੋਂ ਭਾਈ ਸਰਵਣ ਕਰੀਏ।
ਚੱਜ ਜ਼ਿੰਦਗੀ ਜਿਉਣ ਦਾ ਜੇ ਨਾ ਆਇਆ, ਬਾਣੀ ਤੋਂ ਅਸਾਂ ਕੀ ਸਿੱਖਿਆ।
ਧੰਨਵਾਦ। ਵਡਿਆਈਆਂ ਕੀਤੀਆਂ, ਇਸ ਪੜਾਅ ਦੀਆਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਗੁਰਦੁਆਰਾ ਸਾਹਿਬ ਦੀ।